ਵਿਅਕਤੀ ਆ ਹਰਿੰਦਰ ਸਿੰਘ, ਜਿਹਨੂੰ ਜੇਪੀ ਵੀ ਕਹਿੰਦੇ ਨੇ, ਉਹਨੂੰ ਕਿਰਾਏ 'ਤੇ ਦਿੰਦੇ ਸੀ ਰੈਂਟ 'ਤੇ, ਅਤੇ ਉਹ ਇੱਕ ਮਹੀਨੇ ਬਾਅਦ ਜੋ ਉਹਨਾਂ ਦੇ ਪੈਸੇ ਬਣਦੇ ਸੀਗੇ ਰੈਂਟਲ ਉਹਨੂੰ ਦਿੰਦਾ ਸੀਗਾ। ਦੋ ਤਿੰਨ ਮਹੀਨਿਆਂ ਤੋਂ ਇਹਨੇ ਜਿਹੜੀਆਂ ਗੱਡੀਆਂ ਸੀਗੀਆਂ ਉਹਨਾਂ ਨੂੰ ਰਿਸਪੌਂਸ ਅਤੇ ਪੈਸੇ ਦੇਣੇ ਬੰਦ ਕਰ ਦਿੱਤੇ ਅਤੇ ਗੱਡੀਆਂ ਗਾਇਬ ਕਰ ਨਹੀਂ। ਅੱਗੇ ਇਹ ਸਪਲਾਇਰ ਸੀਗੇ, ਹੋਰ ਚਾਰ ਪੰਜ ਬੰਦੇ ਸੀ ਜਿਨ੍ਹਾਂ ਨੂੰ ਅੱਗੇ ਦਿੰਦਾ ਸੀਗਾ ਅਤੇ ਉਹ ਅੱਗੇ ਸੇਲ ਕਰਦੇ ਸੀ, ਜਿਨ੍ਹਾਂ ਨੂੰ ਆਪਾਂ ਨੋਮੀਨੇਟ ਕੀਤਾ ਆ। ਅਤੇ ਸਾਡਾ ਪ੍ਰੋਸੈਸ ਹਾਲੇ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ, ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਆਪਾਂ ਹੋਰ ਵੀ ਗੱਡੀਆਂ ਰਿਕਵਰ ਕਰਾਂਗੇ। ਦੇਖੋ, ਚੋਰੀ ਦੇ ਨਾ ਇਹਦੇ ਵਿੱਚ ਹੁੰਦਾ ਆ, ਇੱਕ ਆਪਣੇ ਇਹ ਰੈਂਟ 'ਤੇ ਲੈਂਦਾ ਸੀਗਾ ਗੱਡੀਆਂ ਲੋਕਾਂ ਕੋਲ, ਉਹ ਅੱਗੇ ਫੇਕ ਡਾਕੂਮੈਂਟ ਬਣਵਾ ਕੇ ਅਤੇ ਅੱਗੇ ਸੇਲ ਕਰਦਾ ਸੀਗਾ। ਇਹ ਪਿਛਲੇ ਤਿੰਨ ਚਾਰ ਸਾਲ ਤੋਂ ਕੰਮ ਕਰ ਰਿਹਾ। ਇਹਦਾ ਬ- ਕੋਈ ਕ੍ਰਿਮੀਨਲ ਬੈਕਗਰਾਉਂਡ ਪਹਿਲਾਂ ਦੀ ਇੱਥੇ ਕੋਈ ਪਰਚਾ ਦਰਜ ਨਹੀਂ ਹੈਗਾ, ਫਸਟ ਟਾਈਮ।
ਅੰਮ੍ਰਿਤਸਰ ਪੁਲਿਸ ਦੇ ਵੱਲੋਂ ਪੰਦਰਾਂ Luxury ਕਾਰ ਦੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੰਮ ਕਰਨ ਵਾਲੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ। ਤਾਂ ਮੇਰੇ ਨਾਲ ਇਸ ਵਕਤ ਮੌਜੂਦ ਨੇ ਥਾਣਾ ਰਣਜੀਤ ਐਵਨਿਊ ਤੋਂ ਐਸਐਚਓ ਰੋਬਿਨ ਹੰਸ, ਪੂਰੀ ਜਾਣਕਾਰੀ ਲੈਣੇ ਆ। ਸਰ, ਕੀ ਹੈ ਮਾਮਲਾ ਤੇ ਕਿੱਥੋਂ ਇਸ ਵਿਅਕਤੀ ਦੀ ਜਿਹੜੀ ਹੈ ਕਾਬੂ ਕੀਤਾ ਗਿਆ ਹੈ?
ਜੀ, ਸਾਡੇ ਕੋਲ ਇੱਕ ਕੰਪਲੇਨ ਆਈ ਸੀਗੀ ਕਿ ਇੱਥੇ ਕੋਈ ਡੀਲਰ ਨੇ ਜਿਨ੍ਹਾਂ ਆਪਣੀਆਂ ਗੱਡੀਆਂ, Luxury ਗੱਡੀਆਂ ਜਿਹੜੀਆਂ ਹੈਗੀਆਂ ਵਾ, ਇੱਕ ਮੋਹਾਲੀ ਦਾ ਇੱਕ ਵਿਅਕਤੀ ਆ ਹਰਿੰਦਰ ਸਿੰਘ, ਜਿਹਨੂੰ ਜੇਪੀ ਵੀ ਕਹਿੰਦੇ ਨੇ, ਉਹਨੂੰ ਕਿਰਾਏ 'ਤੇ ਦਿੰਦੇ ਸੀ ਰੈਂਟ 'ਤੇ, ਅਤੇ ਉਹ ਇੱਕ ਮਹੀਨੇ ਬਾਅਦ ਜੋ ਉਹਨਾਂ ਦੇ ਪੈਸੇ ਬਣਦੇ ਸੀਗੇ ਰੈਂਟਲ ਉਹਨੂੰ ਦਿੰਦਾ ਸੀਗਾ। ਦੋ ਤਿੰਨ ਮਹੀਨਿਆਂ ਤੋਂ ਇਹਨੇ ਜਿਹੜੀਆਂ ਗੱਡੀਆਂ ਸੀਗੀਆਂ ਉਹਨਾਂ ਨੂੰ ਰਿਸਪੌਂਸ ਅਤੇ ਪੈਸੇ ਦੇਣੇ ਬੰਦ ਕਰ ਦਿੱਤੇ ਅਤੇ ਗੱਡੀਆਂ ਗਾਇਬ ਕਰਤੀਆਂ। ਫਰਦਰ ਇਨਵੈਸਟੀਗੇਸ਼ਨ 'ਚ ਸਾਨੂੰ ਪਤਾ ਲੱਗਾ ਕਿ ਇਹ ਬੰਦਾ ਵੱਖ-ਵੱਖ ਸਟੇਟਸ ਦੇ ਵਿੱਚ, ਹਰਿਆਣਾ, ਰਾਜਸਥਾਨ ਵਿੱਚ ਜਾ ਕੇ ਇਹਦੇ ਫੇਕ ਡਾਕੂਮੈਂਟਸ ਬਣਾ ਕੇ ਅੱਗੇ ਵੇਚ ਰਿਹਾ ਲੋਕਾਂ ਨੂੰ। ਜਦੋਂ ਸਾਨੂੰ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕੀਤੀ ਤੇ ਆਪਾਂ ਖਰੜ ਤੋਂ ਇਸ ਬੰਦੇ ਨੂੰ ਅਰੈਸਟ ਕੀਤਾ, ਐਫ ਆਈ ਆਰ ਲੌਂਚ ਕਰਕੇ, ਨੜਿੰਨਵੇਂ ਨੰਬਰ ਐਫ ਆਈ ਆਰ ਹੈ ਇਹਦੇ ਵਿੱਚ, ਫੋਰਜਰੀ ਆਫ ਡਾਕੂਮੈਂਟਸ ਅਤੇ ਜਿਹੜੀ ਚਾਰ ਸੌ ਛੇ ਦੀ ਆਈ ਪੀ ਸੀ, ਉਹਦੇ ਰਿਗਾਰਡਿੰਗ ਇਹਦੇ 'ਤੇ ਅ, ਮੁਕੱਦਮਾ ਦਰਜ ਕੀਤਾ ਤੇ ਉਹਨੂੰ ਅਰੈਸਟ ਕਰਕੇ ਆਪਾਂ ਜਿੱਥੇ ਜਿੱਥੇ ਇਹਨੇ ਗੱਡੀਆਂ ਵੇਚੀਆਂ ਸੀਗੀਆਂ ਉੱਥੋਂ ਆਪਾਂ ਕਰੀਬ ਪੰਦਰਾਂ ਗੱਡੀਆਂ ਉੱਥੋਂ ਰਿਕਵਰ ਕੀਤੀਆਂ, ਜਿਹਦੇ ਵਿੱਚ ਫੋਰਚੂਨਰ, ਕਰੇਟਾ, ਬਹੁਤ Luxury ਗੱਡੀਆਂ ਹੋਰ ਵੀ ਹੈਗੀਆਂ ਨੇ। ਤੇ ਇਹਨੂੰ ਫਰਦਰ ਆਪਾਂ ਰਿਮਾਂਡ 'ਤੇ ਰੱਖ ਕੇ ਵੱਖਰੀ ਵੱਖਰੀ ਜਗ੍ਹਾ ਤੋਂ ਆਪਾਂ ਇਹ ਰਿਕਵਰੀ ਕੀਤੀ ਹੈ।
ਜਿਹੜੀਆਂ ਗੱਡੀਆਂ ਅਲੱਗ-ਅਲੱਗ ਜਗ੍ਹਾ ਤੋਂ ਫੜੀਆਂ ਗਈਆਂ ਨੇ ਕਿ ਇੱਕੋ ਕਿਸੇ ਗੋਡਾਊਨ ਤੋਂ ਫੜੀਆਂ ਗਈਆਂ?
ਨਹੀਂ, ਇੱਕ ਤੋਂ ਹੀ ਅੱਗੇ ਇਹ ਸਪਲਾਇਰ ਸੀਗੇ, ਹੋਰ ਚਾਰ ਪੰਜ ਬੰਦੇ ਸੀ ਜਿਨ੍ਹਾਂ ਨੂੰ ਅੱਗੇ ਦਿੰਦਾ ਸੀਗਾ ਤੇ ਉਹ ਅੱਗੇ ਸੇਲ ਕਰਦੇ ਸੀ, ਜਿਨ੍ਹਾਂ ਨੂੰ ਆਪਾਂ ਨੋਮੀਨੇਟ ਕੀਤਾ ਆ। ਤੇ ਸਾਡਾ ਪ੍ਰੋਸੈਸ ਹਾਲੇ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ, ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਆਪਾਂ ਹੋਰ ਵੀ ਗੱਡੀਆਂ ਰਿਕਵਰ ਕਰਾਂਗੇ।
ਸਰ, ਇਸ ਦੇ ਨਾਲ ਕੋਈ ਹੋਰ ਵੀ ਸਰਕਾਰੀ ਅਧਿਕਾਰੀ ਜਿਹੜੇ ਸ਼ਾਮਿਲ ਹੋ ਸਕਦੇ ਨੇ, ਕਿਉਂਕਿ ਜਿਹੜੇ ਫੇਕ ਰਜਿਸਟ੍ਰੇਸ਼ਨ ਹੁੰਦੀਆਂ ਸੀ ਗੱਡੀਆਂ ਦੇ ਅੱਗੋਂ ਸੈੱਲ ਕਰਦੇ ਸੀਗੇ?
ਨਹੀਂ, ਇਹ ਹਾਲੇ ਕੁਝ ਸਾਹਮਣੇ ਨਹੀਂ ਆਇਆ। ਖੁਦ ਹੀ ਡਾਕੂਮੈਂਟਸ ਬਣਵਾ ਕੇ ਜਿਹੜਾ ਉਹਨਾਂ ਨੂੰ ਫੋਟੋ ਸਟੇਟ ਕਾਪੀਜ਼ ਉਹਨਾਂ ਨੂੰ ਦਿੰਦਾ ਸੀਗਾ ਕਿ ਉਹਨਾਂ ਵਿੱਚ ਨਾਮ ਚੇਂਜ ਕਰਦੇ, ਜਿਹੜੇ ਓਨਰ ਹੈ ਓਨਰਸ਼ਿਪ ਚੇਂਜ ਕਰਕੇ ਅੱਗੇ ਇਹ ਸੇਲ ਕਰਦਾ ਸੀਗਾ। ਅਤੇ ਇਹਦੀ ਕ- ਕੀਮਤ ਵੀ ਇਹਦੀ ਦਸ ਦਸ ਬਾਰਾਂ ਬਾਰਾਂ ਲੱਖ ਰੁਪਏ, ਜੋ ਸਾਨੂੰ ਪਤਾ ਲੱਗੇ ਦਸ ਬਾਰਾਂ ਲੱਖ ਰੁਪਏ ਦੀ ਗੱਡੀ ਅੱਗੇ ਫੋਰਚੂਨਰ ਵਰਗੀਆਂ ਗੱਡੀਆਂ ਅੱਗੇ ਸੇਲ ਕੀਤੀਆਂ ਇਹਨੇ। ਸਾਡੇ ਕੋਲ ਹੁਣ ਤੱਕ ਪੰਦਰਾਂ ਗੱਡੀਆਂ ਰਿਕਵਰ ਨੇ ਅਤੇ ਸਾਡੇ ਜਿਹੜੀ ਟੀਮਸ ਹੁਣ ਵੀ ਅਦਰ ਸਟੇਟਸ ਵਿੱਚ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ, ਤਾਂ ਤੁਹਾਨੂੰ ਉਮੀਦ ਹੋਰ ਗੱਡੀ ਰਿਕਵਰ ਕਰਾਂਗੇ।
ਅ, ਕਿੱਥੋਂ ਦਾ ਰਹਿਣ ਵਾਲਾ ਸੀ ਇਹ ਵਿਅਕਤੀ, ਕੀ ਨਾਮ ਸੀ, ਉਮਰ ਕਿੰਨੀ ਸੀਗੀ ਇਹਦੀ?
ਇਸ ਦਾ ਨਾਮ ਹੈਗਾ ਹਰਵਿੰਦਰ ਸਿੰਘ, ਤਕਰੀਬਨ ਪੰਤਾਲੀ ਸਾਲ ਦੀ ਇਹਦੀ ਏਜ ਹੈ। ਇਹ ਖਰੜ ਮੋਹਾਲੀ ਦੇ ਵਿੱਚ ਰਹਿੰਦਾ ਆ, ਉੱਥੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਜੀ।
ਹੂੰ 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 ਹੋਰ ਕੀ ਜਾਣਕਾਰੀ ਸਰ ਇਸ ਮਾਮਲੇ ਦੇ ਵਿੱਚ ਮਿਲੀ ਹੈ, ਕਿਉਂਕਿ ਬਹੁਤ ਵੱਡੀ ਰਿਕਵਰੀ ਹੋਈ ਹੈ, ਇੱਕ ਨਹੀਂ ਦੋ ਨਹੀਂ, ਔਰ ਉਹ ਵੀ ਪੰਦਰਾਂ Luxury cars ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ ਨੇ?
ਜਦੋਂ ਇਸ ਨੂੰ ਆਪਾਂ ਅਰੈਸਟ ਕੀਤਾ, ਫਸਟ ਟਾਈਮ ਇਹਨੂੰ ਰਿਮਾਂਡ 'ਤੇ ਲੈ ਕੇ ਆਂਦਾ, ਤੇ ਬਾਕੀ ਜਿਹੜੇ ਕੁਝ ਲੋਕੀ ਸੀ ਵਿਅਕਤੀ, ਸਾਡੇ ਕੋਲ ਤੇ ਇੱਕ ਕੰਪਲੇਨ ਆਈ ਸੀਗੀ, ਸਾਡੇ ਕੋਲ ਪੰਜ ਸੱਤ ਵਿਅਕਤੀ ਹੋਰ ਆਏ ਜਿਨ੍ਹਾਂ ਨੇ ਦੱਸਿਆ ਕਿ ਸਾਡੀਆਂ ਵੀਹ ਤੋਂ ਪੱਚੀ ਗੱਡੀਆਂ ਹਰ ਬੰਦੇ ਦੀਆਂ ਜਿਹੜੀਆਂ ਇਹਦੇ ਕੋਲ ਸੀਗੀਆਂ।
ਹੂੰ
ਉਹ ਉਹਨਾਂ ਨੂੰ ਆਪਾਂ ਇਹ ਕਿਹਾ, ਦੱਸਿਆ, ਉਹਨਾਂ ਨੂੰ ਇਨਫੋਰਮੇਸ਼ਨ ਦੇ ਕੇ ਇਹਨਾਂ ਨੂੰ ਕਿਹਾ ਕਿ ਆਪਣੇ ਤੁਸੀਂ ਅਲੱਗ ਤੌਰ 'ਤੇ ਇੱਕ ਐਪਲੀਕੇਸ਼ਨ ਦੇ ਕੇ ਇਹਦੇ 'ਤੇ ਕੇਸ ਰਜਿਸਟਰ ਕਰਾ ਸਕਦੇ ਆ। ਜੇ ਤੇ ਸਾਡੀ ਕਿਸੇ ਨੂੰ ਵਿਅਕਤੀ ਨੂੰ ਜ਼ਰੂਰਤ, ਆਪਾਂ ਇਹਦੀ ਡਿਟੇਲਸ ਆਪਾਂ ਸ਼ੇਅਰ ਕਰ ਸਕਦੇ ਹਾਂ।
ਹੂੰ
ਸਾਨੂੰ ਆਪਾਂ ਥਾਣੇ ਤੋਂ ਸਾਰਾ ਇਹਦਾ ਜੋ ਵੀ ਡਿਟੇਲਸ ਨੇ, ਜੋ ਜੋ ਆਪਾਂ ਇਹਦੇ ਵਿੱਚ ਨੋਮੀਨੇਟ ਕੀਤੇ, ਜੇ ਸਾਡੇ ਕੋਲ ਕੋਈ ਜਾਣਕਾਰੀ ਲੈਣਾ ਚਾਹੁੰਦਾ ਤਾਂ ਥਾਣੇ ਤੋਂ ਕਲੈਕਟ ਕਰ ਸਕਦਾ।
ਸਾਰੀਆਂ ਗੱਡੀਆਂ ਚੋਰੀ ਦੀਆਂ ਸੀਗੀਆਂ?
ਦੇਖੋ, ਚੋਰੀ ਦੇ ਨਾ ਇਹਦੇ ਵਿੱਚ ਹੁੰਦਾ ਆ, ਇੱਕ ਆਪਣੇ ਇਹ ਰੈਂਟ 'ਤੇ ਲੈਂਦਾ ਸੀਗਾ ਗੱਡੀਆਂ ਲੋਕਾਂ ਕੋਲ, ਉਹ ਅੱਗੇ ਫੇਕ ਡਾਕੂਮੈਂਟ ਬਣਵਾ ਕੇ ਅਤੇ ਅੱਗੇ ਸੇਲ ਕਰਦਾ ਸੀਗਾ।
ਹੂੰ ਹੂੰ ਕਿੰਨੀ ਦੇਰ ਤੋਂ ਸਰ ਇਹ ਕੰਮ ਕਰ ਰਿਹਾ ਸੀ?
ਇਹ ਪਿਛਲੇ ਤਿੰਨ ਚਾਰ ਸਾਲ ਤੋਂ ਕੰਮ ਕਰ ਰਿਹਾ। ਇਹਦਾ ਬ- ਕੋਈ ਕ੍ਰਿਮੀਨਲ ਬੈਕਗਰਾਉਂਡ ਪਹਿਲਾਂ ਦੀ ਇੱਥੇ ਕੋਈ ਪਰਚਾ ਦਰਜ ਨਹੀਂ ਹੈਗਾ। ਫਸਟ ਟਾਈਮ ਇਹਨੂੰ ਅਰੈਸਟ ਕੀਤਾ ਗਿਆ।
ਹੂੰ ਕਿੰਨੀ ਕੁ ਵੱਡੀ ਸਫਲਤਾ ਸਮਝਦੇ ਹੋ ਚੀਜ਼ ਦੀ?
ਦੇਖੋ ਜੀ, ਇਹਦੇ ਵਿੱਚ ਤੇ ਇਹ ਆ ਕਿ ਸਾਡੀ ਪ੍ਰੋਸੈਸ ਹਾਲੇ ਚੱਲਦਾ ਪਿਆ ਵਾ, ਤੁਹਾਨੂੰ ਉਮੀਦ ਹੈਗੀ ਕਿ ਇਹਦੇ ਕੋਲ ਜੋ ਸਾਨੂੰ ਪਤਾ ਲੱਗਿਆ ਕਰੀਬ ਸੌ ਤੋਂ ਵੱਧ ਗੱਡੀਆਂ ਇਹਦੇ ਕੋਲ ਹਾਲੇ ਵੀ ਹੈਗੀਆਂ ਵਾ, ਜੋ ਇਹਨੇ ਅਲੱਗ-ਅਲੱਗ ਲੋਕਾਂ ਨੂੰ ਦਿੱਤੀਆਂ ਹੋਈਆਂ, ਰਾਜਸਥਾਨ ਤੇ ਹਰਿਆਣਾ ਦੇ ਏਰੀਏ ਵਿੱਚ ਚੱਲ ਰਹੀਆਂ ਜਿਹੜੀਆਂ।
ਇਹਨਾਂ ਜਿਹੜੀ ਗੱਡੀਆਂ ਦੇ ਅਸਲੀ ਮਾਲਕ ਨੇ, ਉਹਨਾਂ ਦੀ ਪਹਿਚਾਣ ਹੋਈ ਪਾ- ਹੋ ਪਾਈ ਹੈ ਕੋਈ ਤੁਹਾਡੇ ਕੋਲ ਜਿਹੜੇ ਪਹੁੰਚੇ ਨੇ?
ਜੇ ਆਪਾਂ ਲਿਸਟ ਲਗਾ ਰਹੇ ਹਾਂ, ਜਿਹਦੇ ਵਿੱਚ ਜੇ ਜੇ ਹੁਣ ਤੇ ਆਪਾਂ ਫਿਲਹਾਲ ਜਿਹੜੇ ਜਿਹੜੇ ਸਾਡੇ ਕੋਲ ਕੰਪਲੇਨੈਂਟ ਸੀਗੀਆਂ ਉਹਨਾਂ ਦੀਆਂ ਗੱਡੀਆਂ ਰਿਕਵਰ ਹੋਈਆਂ, ਤਾਂ ਉਸ ਤੋਂ ਇਲਾਵਾ ਵੀ ਕੁਝ ਗੱਡੀਆਂ ਰਿਕਵਰ ਹੋਈਆਂ ਵਾ, ਤੇ ਜੋ ਵੀ ਡਿਟੇਲਸ ਆਪਾਂ ਸ਼ੇਅਰ ਕਰਾਂਗੇ ਜੀ।
ਹੂੰ ਹੂੰ ਹੋਰ ਵੀ ਜਿਹੜੇ ਲੋਕ ਨੇ ਇਹਦੇ ਵਿੱਚ ਸ਼ਾਮਿਲ ਨੇ, ਉਹਨਾਂ ਦੀ ਕੋਈ ਅ, ਗ੍ਰਿਫਤਾਰੀ?
ਇਹ ਜਿਹੜੇ ਬਾਕੀ ਅਦਰ ਸਟੇਟ ਦੇ ਲੋਕੀ ਸੀਗੇ, ਉਹਨਾਂ ਨੂੰ ਆਪਾਂ ਨੋਮੀਨੇਟ ਕੀਤਾ ਆ, ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ।
ਹੂੰ ਹੂੰ ਕੀ ਮੈਸੇਜ ਦੇਣਾ ਚਾਹੋਗੇ ਸਰ? ਬਹੁਤ ਸਾਰੇ ਲੋਕ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਔਰ ਇਸ ਤਰ੍ਹਾਂ ਫੇਕ ਡਾਕੂਮੈਂਟਸ ਬਣਾ ਕੇ ਜਿਹੜਾ ਹੈ ਗੱਡੀਆਂ ਵੇਚਣ ਦਾ ਕੰਮ ਕਰਦੇ।
ਦੇਖੋ ਜੀ, ਜੋ ਕੰਮ ਕਰਦਾ ਉਹ ਤੁਹਾਡੇ ਸਾਹਮਣੇ ਹੀ ਆ। ਹੁਣ ਅਰੈਸਟ ਹੈ ਬੰਦਾ ਤੇ ਕਾਫੀ ਵੱਡਾ ਕੇਸ ਦਰਜ ਕੀਤਾ ਗਿਆ ਵਾ ਤੇ ਕੋਈ ਰਿਕਵਰੀ ਵੀ ਕਾਫੀ ਹੈਵੀ ਆ।
ਹੂੰ
ਤੇ ਆਪਾਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ, ਜੇ ਤੁਸੀਂ ਇਹਦੇ ਵਿੱਚ ਕਰਨਾ ਚਾਹੁੰਦੇ ਹੋ, ਜੇ ਐਜ਼ ਅ ਬਿਜ਼ਨਸ ਇਹਨੂੰ ਅੱਗੇ ਰੈਂਟ 'ਤੇ ਦੇਣਾ ਚਾਹੁੰਦੇ, ਬੰਦੇ ਦੀ ਪੂਰਾ ਬੈਕਗਰਾਊਂਡ ਪਤਾ ਕਰਕੇ ਫਿਰ ਹੀ ਆਪਣੇ ਕੰਮ ਵਿੱਚ ਕੀਤਾ ਇਨਵੋਲਵ ਹੋਇਆ ਜੀ।
ਹੂੰ ਹੂੰ Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਥਾਣਾ ਰਣਜੀਤ ਐਵਨਿਊ ਨੂੰ ਪੁਲਿਸ ਨੇ ਜਿਹੜੀ ਪੰਦਰਾਂ Luxury ਕਾਰ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਨੇ, ਜੋ ਕਿ ਸੈੱਲ ਕਰਦਾ ਸੀਗਾ ਇਹ ਫੇਕ ਡਾਕੂਮੈਂਟਸ ਬਣਾ ਕੇ। ਤਾਂ ਇੱਕ ਵਿਅਕਤੀ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ ਹੈ ਤੇ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਜਿਹੜੀਆਂ ਗ੍ਰਿਫਤਾਰੀਆਂ ਨੇ ਉਹ ਕੀਤੀਆਂ ਜਾਣਗੀਆਂ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।